ਪਿੰਡਾਂ ਸ਼ਹਿਰਾਂ ਦਾ ਤਾਂ ਬੜਾ ਫਰਕ ਆ ਬਾਈ। ਪਿੰਡੋਂ ਅਸੀਂ ਦੇਖ ਹੁਣ 1000 ਰੁਪਏ ਦਾ ਤੇਲ ਫੂਕ ਕੇ ਆਉਂਦੇ ਆ, ਸ਼ਹਿਰ ਵਾਲੇ ਆ ਨੇੜੇ ਦੀ ਬੁੱਕਲ 'ਚੋਂ ਨਿਕਲਦੇ ਉਰੇ ਫਿਰੀ ਜਾਂਦੇ ਆ।
ਹਾਂਜੀ।
ਇਹਦਾ ਫਰਕ ਆ।
ਹੁਣ ਵਾਲਾ ਸਮਾਂ ਕਿਹੋ ਜਿਹਾ ਲੱਗ ਰਿਹਾ? ਯਾਰਾਂ ਦੋਸਤਾਂ ਨੂੰ ਕਿੰਨਾ ਕੁ ਯਾਦ ਕਰਦੇ ਹੋ?
ਨਹੀਂ, ਯਾਰ ਦੋਸਤਾਂ ਦਾ ਹਮੇਸ਼ਾ ਯਾਦ ਹੀ ਕਰੀਦਾ। ਸ਼ਾਮ ਨੂੰ ਜਾਂ ਪੈਗ ਪੁੱਗ ਲਾਉਂਦੇ ਆ ਜਦ ਵੱਧ ਯਾਦ ਕਰੀਦਾ। ਹੁਣ ਆਹੀ ਬੈਠੇ ਚਾਰ ਭਰਾ ਤਾਂ ਹੀ ਬੈਠੇ ਵੀ ਮਾੜਾ ਜਿਹਾ ਹਨੇਰਾ ਹੋਏ, ਦੋ ਦੋ ਲਾਈਏ ਘਰੇ ਜਾਈਏ। ਜਿਹੜੇ ਪਹਿਲੇ ਫਸਟ ਆਉਂਦੇ ਸੀ ਨਾ ਪੰਜ ਸੱਤ ਬੱਚੇ, ਉਹ ਨਾ ਤਾਂ ਕੋਈ ਨੌਕਰੀ ਲੱਗਿਆ, ਨਾ ਉਹਨਾਂ ਤੋਂ ਬਿਜ਼ਨਸ ਚੱਲਿਆ।
ਹਾਂ ਹਾਂ
ਜਿਹੜੇ ਐਂਡ ਜਾਂਦੇ ਦੀ 33 34 ਵਾਲੇ, ਉਹ ਅਫਸਰ ਵੀ ਬਣ ਗਏ, ਬਿਜ਼ਨਸ ਵੀ ਚਲਾ ਲਏ, ਸਾਰੇ ਕੰਮ ਉਹਨਾਂ ਨੇ ਸਾਂਭ ਲਏ। ਇਹ ਫਸਟ ਵਾਲੇ ਹਲੇ ਪਿੱਛੇ ਹੀ ਰਹਿ ਗਏ।
ਹਾਂ।
ਪਹਿਲਾਂ ਕਲਾਸ 'ਚ ਅੱਗੇ ਦੀ, ਪਰ ਜ਼ਿੰਦਗੀ 'ਚ ਕੋਈ ਅੱਗੇ ਨਹੀਂ ਨਿਕਲਿਆ। ਦੇਖ ਲਓ, ਜਿਹੜੇ ਸਾਡੀ ਕਲਾਸ ਦੇ ਮਨੀਟਰ ਦੀ, ਉਹ ਵਿਚਾਰੇ ਸਾਰੇ ਹੀ ਰੁਲ ਗਏ।
ਤੇ ਜੋ ਮੌਜਾਂ ਪਹਿਲਾਂ ਸੀ ਪੜ੍ਹਨ 'ਚ, ਸਕੂਲ ਜਾਣ 'ਚ, ਉਹ ਅੱਜ ਨਹੀਂ ਹੈਗੀਆਂ।
ਅੱਛਾ।
ਹਾਂ, ਜਾਈਦਾ ਸੀ ਸਵੇਰੇ 7 ਵਜੇ, 4 ਵਜੇ ਘਰੇ ਵੜੀਦਾ ਸੀ। ਲਿਬੜੇ ਸਵੇਰੇ ਕੱਪੜੇ ਸਾਫ਼ ਹੁੰਦੇ ਸੀ, ਲਿਬੜਦੇ ਘਰੇ ਵੜੀਦਾ ਸੀ, ਵਾਲ ਖੁੱਲ੍ਹੇ ਹੁੰਦੇ ਸੀ, ਮੌਜਾਂ ਸੀ।
ਬਚਪਨ ਹੀ ਸਹੀ ਸੀ ਭਰਾਵਾ, ਉਦੋਂ ਬਾਅਦ ਤੇ ਬਚਪਨ ਹੋਰ ਜ਼ਿੰਦਗੀ ਤੇ ਦੇਖੀ ਨਹੀਂ। ਅੱਧੀ ਉਮਰ ਤਾਂ ਜੇਲ੍ਹ 'ਚ ਲੰਘ ਗਈ ਤੇ ਹੁਣ ਅੱਗੇ ਪਤਾ ਨਹੀਂ ਪਰਮਾਤਮਾ ਕੀ ਚਾਹੁੰਦਾ। ਅਸੀਂ ਤਾਂ ਕਹਿੰਦਾ ਵੀ ਜਿਹੜੀ ਅੱਗੇ ਜ਼ਿੰਦਗੀ ਹੈ ਵਧੀਆ ਹੋਏ ਆਪਣੀ, ਹੈ ਨਾ।
ਚੰਗੀ ਹੈ।
ਹਾਂ, ਸਾਰੀ ਜਵਾਨੀ ਜੇਲ੍ਹ 'ਚ ਲੰਘ ਗਈ, ਹੁਣ ਬਚਪਨ ਕਿੱਥੇ ਰਹਿ ਗਿਆ? ਬਚਪਨ ਹੀ ਸੀਗਾ ਸਾਡੇ ਬੱਲੇ ਦਾ। ਬਸ ਹਾਲਾਤ ਹੀ ਇਦਾਂ ਦੇ ਹੋ ਗਏ ਸੀ ਵੀ ਅਜੇ ਕਾਲਜਾਂ 'ਚ ਲੱਗੇ ਸੀ, ਬਾਅਦ 'ਚ ਹੋਰ ਪਾਸੇ ਪੈ ਗਏ।
ਅੱਛਾ ਜੀ।
ਹਾਂ, ਸਾਡਾ ਸਿਸਟਮ ਇਦਾਂ ਦਾ ਹੈਗਾ, ਲੋਕ ਇਦਾਂ ਦੇ ਮਿਲਣ ਲੱਗ ਗਏ।
ਇਹ ਉਲਝ ਗਿਆ ਛੋਟੇ ਹੁੰਦੇ, ਜਦੋਂ ਕਤਲ ਹੋ ਗਿਆ ਸੀ ਸੱਚ ਦੱਸ ਦੇ ਸਾਰਾ ਕੁਝ।
ਛੋਟੇ ਹੁੰਦੇ ਉਲਝ ਗਿਆ ਸੀ ਵੀ, ਬਸ ਕਤਲ ਹੋ ਗਿਆ ਉਹ ਛੋਟੇ ਹੁੰਦੇ ਲੈ ਵੀ ਜ਼ਮੀਨਾਂ ਦੇ ਰੌਲੇ ਚੱਲਣ ਲੱਗ ਗਏ।
ਹਾਂਜੀ।
ਉੱਥੋਂ ਇਹੋ ਜਿਹੇ ਉਲਝੇ, ਬਾਅਦ 'ਚ ਅੱਗੇ ਸਰਕਾਰਾਂ ਨੇ ਹੋਰ ਉਲਝਾਇਆ। ਉਸ ਤੋਂ ਬਾਅਦ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਬਹੁਤ, ਤੇ ਬਾਅਦ 'ਚ ਤੁਹਾਨੂੰ ਪਤਾ ਆਪਣੇ ਪੰਜਾਬ ਦਾ ਮਾਹੌਲ ਹੀ ਇਹੋ ਜਿਹਾ, ਜੇ ਕੋਈ ਬੰਦਾ ਸੁਧਰਨਾ ਚਾਹੇ ਉਹ ਹੋਰ ਉਲਝਦਾ ਜਾਂਦਾ, ਤੇ ਕਿਸਮਤ ਆਪਾਂ ਨੂੰ ਅੱਗੇ ਇਹੋ ਜਿਹੀ ਥਾਂ ਤੇ ਲੈ ਆਈ, ਬਸ ਉਲਝਦੇ ਗਏ। ਤੇ ਸਾਨੂੰ ਦੁੱਖ ਵੀ ਲੱਗਦਾ ਜੋ ਅੱਜ ਸਾਨੂੰ ਲੋਕ ਮਿਲਦੇ ਨੇ, ਕਿੰਨੀ ਫੇਕ ਦੁਨੀਆ ਹੈ। ਬਸ ਸਾਰੇ ਇੰਜੋਇਮੈਂਟ ਦੇਖਦੇ ਨੇ ਵੀ ਜਿਹਦੇ ਕੋਲ ਚਾਰ ਪੈਸੇ ਹੈਗੇ ਨੇ ਉਹਦੇ ਨਾਲ ਤੁਰ ਲਓ, ਪਰ ਸਾਡਾ ਉਹ ਸਿਸਟਮ ਨਹੀਂ ਹੈਗਾ। ਅਸੀਂ ਆਪਣੀਆਂ ਜ਼ਿੰਦਗੀਆਂ ਖਰਾਬ ਕਰਕੇ ਆਪਣੀ ਯਾਰੀ ਦੋਸਤੀ ਖੱਟੀ ਤੇ ਆਪਣੇ ਪਰਿਵਾਰ ਖੱਟੇ ਨੇ, ਤੇ ਲੜੇ ਆ ਪਰਿਵਾਰਾਂ ਪਿੱਛੇ ਲੜੇ ਆ ਜਾਂ ਆਪਣੇ ਜ਼ਮੀਰ ਪਿੱਛੇ ਲੜੇ ਆ, ਤੇ ਕਦੇ ਗਲਤ ਕੰਮ ਜਾਂ ਨਸ਼ਾ ਪ੍ਰਮੋਟ ਕੀਤਾ ਹੋਏ ਕੋਈ ਵੀ ਇਹੋ ਜਿਹਾ ਕਦੇ ਸਾਨੂੰ ਨਾ ਲੋਕ ਇਹੋ ਜਿਹੇ ਚੰਗੇ ਲੱਗਦੇ, ਨਾ ਇਹੋ ਜਿਹਾ ਕੰਮ ਕਦੇ ਕਰੀਏ। ਸਾਰੇ ਭਰਾ ਆਪਾਂ ਨੂੰ ਭਰਾਵਾਂ ਵਾਂਗੂ, ਜੇ ਆਪਾਂ ਕਿਸੇ ਦੇ ਧੀ ਪੁੱਤ ਨੂੰ ਗਲਤ ਪਾਸੇ ਲਾਵਾਂਗੇ ਤੇ ਉਹ ਸਾਰੀਆਂ ਗੱਲਾਂ ਆਪਣੇ ਅੱਗੇ ਆਉਣਗੀਆਂ। ਖੇਤੀ ਦੇ ਸਿਰ ਤੇ ਹੀ ਤੁਰੇ ਫਿਰਦੇ ਆ ਹੁਣ, ਹੋਰ ਤਾਂ ਕੋਈ ਕੰਮ ਨਹੀਂ। ਹੁਣ ਸਾਨੂੰ ਕਿਹੜਾ ਸਰਕਾਰ ਨੇ ਕੋਈ ਨੌਕਰੀਆਂ ਦਿੱਤੀਆਂ, ਉਲਟਾ ਕੇਸ ਪੈ ਗਏ ਸਾਰਾ ਕੁਛ। ਉਹ ਖੇਤੀ ਦੇ ਸਿਰ ਤੇ ਹੀ ਤੁਰੇ ਫਿਰਦੇ ਆ। ਜਿਹੜੇ ਮਾਂ ਪਿਓ ਆਪਣੇ ਖੇਤੀਬਾੜੀ ਕਰਦੇ ਆ ਜਾਂ ਭਰਾ ਕਰਦੇ ਆ ਆਪਣਾ, ਉਹਦੇ ਸਿਰ ਤੇ ਹੀ ਸਾਰਾ ਕੁਝ। ਜੱਟਾਂ ਜ਼ਮੀਨਾਂ ਹੀ ਹੁੰਦੀਆਂ ਨੇ, ਬਸ ਉਹਦੇ ਸਿਰ ਤੇ ਤੁਰੇ ਫਿਰਦੇ ਆ।
ਮੈਂ ਕਹਿੰਦਾ ਵੀ ਖੇਤੀ ਵਰਗਾ ਲਾਹੇਵੰਦ ਧੰਦਾ ਹੀ ਨਹੀਂ ਹੈ ਕੋਈ। ਕਿਤੇ ਨਾ ਕਿਤੇ ਜਿਹੜੇ ਕਾਰਪੋਰੇਟ ਘਰਾਣੇ ਨੇ ਨਾ ਕਾਬਜ਼ ਹੋ ਰਹੇ ਨੇ ਆਪਣੇ ਪੰਜਾਬ ਤੇ, ਕਿਉਂਕਿ ਜ਼ਮੀਨ ਬਹੁਤ ਮਹਿੰਗੀ ਹੋ ਗਈ, ਮਹਿੰਗੀ ਹੁੰਦੀ ਜਾਂਦੀ ਹੈ। ਹੁਣ ਬੱਚਾ ਕੀ ਕਰਦਾ ਵੀ ਅਸੀਂ ਜ਼ਮੀਨ ਵੇਚੀਏ, ਕਿੱਲਾ 2 ਕਿੱਲੇ ਬਾਹਰ ਜਾਈਏ, ਇਹ ਸਾਨੂੰ ਇੱਥੇ ਕੰਮ ਨਾ ਕਰਨਾ ਪਏ। ਠੀਕ ਹੈ, ਮੈਂ ਨਹੀਂ ਇਹ ਨਹੀਂ ਮੰਨਦਾ ਵੀ ਤੁਸੀਂ ਬਾਹਰ ਨਾ ਜਾਓ, ਬਾਹਰ ਜਾਓ ਕੋਈ ਗੱਲ ਨਹੀਂ, 2 ਰੁਪਏ ਕਮਾਓ, NRI ਸਾਡੇ ਭਰਾ ਨੇ, ਪਰ ਆਪਣਾ ਜਿਹੜਾ ਲਾਹੇਵੰਦ ਧੰਦਾ ਹੈ ਉਹਦੇ ਨਾਲ ਵੀ ਜੁੜੋ, ਆਪਣੇ ਜੜ੍ਹਾਂ ਨਾ ਛੱਡੋ। ਤੇ ਮੈਂ ਕਹਿੰਦਾ ਵੱਧ ਤੋਂ ਵੱਧ ਜ਼ਮੀਨ ਨਾ ਵੇਚੋ ਭਰਾਵੋ। ਆਹ ਮਹਿੰਦਰਾ ਕਾਲਜ ਪੜ੍ਹਿਆ ਬਾਈ ਮੈਂ, ਤੇ ਆਹ ਨਨਾਣਸੂ ਬੱਸ, ਡਕਾਲਾ ਬੱਸ, ਤੁਸੀਂ ਉੱਧਰ ਦੀ ਹਨਾ, ਉਹ ਬੱਸਾਂ ਮਿੰਨੀ ਚੱਲਦੀਆਂ ਹੁੰਦੀਆਂ ਹਨ।
ਅੱਛਾ। ਹਾਂ।
ਸਾਡਾ ਤੇ ਰੌਲਾ ਉਹਨਾਂ ਨਾਲ ਹੀ ਰਹਿੰਦਾ ਹੁੰਦਾ ਸੀ, ਕਿਉਂਕਿ ਰੋਕਦੇ ਨਹੀਂ ਸਾਨੂੰ ਹੁੰਦੇ ਮਹਿੰਦਰਾ ਕਾਲਜ। ਫਿਰ ਅਸੀਂ ਜੂਤ ਪਲਾਂਜ ਉਹਨਾਂ ਨਾਲ ਹੋਣਾ, ਅਸੀਂ ਆਪਣੇ ਨੂੰ ਮਾਣ ਮਹਿਸੂਸ ਉਦੋਂ ਇਹ ਕਰਦੇ ਹੁੰਦੇ ਹਾਂ ਕੰਡਕਟਰ ਕੁੱਟ ਕੇ, ਤਾਂ ਸੱਚੀ ਗੱਲ ਦੱਸਦੇ ਹਾਂ।
ਬਸ ਹਾਂ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Out Route Gedi ਵਿੱਚ ਤੁਹਾਡਾ ਸਭ ਦਾ ਮੈਂ ਅਜੇ ਬਿੱਲਾ ਸਵਾਗਤ ਕਰਦਾ ਹਾਂ। ਸ਼ਹਿਰ ਪਟਿਆਲੇ ਦੀ ਜੇਕਰ ਗੱਲ ਕਰੀਏ ਤਾਂ ਤਿੰਨ ਚਾਰ ਚੀਜ਼ਾਂ ਕਾਫੀ ਮਸ਼ਹੂਰ ਨੇ। ਪਟਿਆਲੇ ਸ਼ਹਿਰ ਦਾ ਪੈਗ ਹੋ ਗਿਆ, ਪਟਿਆਲੇ ਸ਼ਹਿਰ ਦੀ ਪੱਗ ਹੋ ਗਈ, ਪਟਿਆਲੇ ਸ਼ਹਿਰ ਦੇ ਸੂਟ ਹੋ ਗਏ। ਇੱਕ ਹੋਰ ਚੀਜ਼ ਆ ਜਿਹੜੀ ਪਟਿਆਲੇ ਸ਼ਹਿਰ ਦੀ ਕਾਫੀ ਖਾਸ ਆ, ਉਹ ਯਾਰੀ ਆ। ਸੋ ਮੇਰੇ ਨਾਲ ਬਾਈ ਹੋਰੀ ਬੈਠੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕੀ ਕਰਦੇ ਫਿਰਦੇ ਨੇ ਫੇਜ਼ 2 ਦੀ ਮਾਰਕੀਟ ਦੇ ਵਿੱਚ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ, ਕਿਵੇਂ ਹੋ?
ਵਧੀਆ ਜੀ, ਵਧੀਆ।
ਵਧੀਆ ਜੀ। ਕੀ ਨਾਮ ਆ ਭਾਜੀ ਤੁਹਾਡਾ?
ਚੜ੍ਹਦੀ ਕਲਾ। ਕਰਮਜੀਤ ਸਿੰਘ ਸੋਨੂ ਭਗੌਰਾ।
ਅੱਛਾ ਭਾਈ, ਕੀ ਕਰਦੇ ਫਿਰਦੇ ਹੋ ਇੱਥੇ?
ਬਸ ਆਏ ਸੀਗੇ ਬਈ, ਇੱਥੇ ਕੰਮ ਆਏ ਸੀਗੇ, ਯਾਰ ਦੋਸਤ ਮਿਲ ਗਏ, ਬੈਠ ਗਏ ਇੱਥੇ, ਮੈਂ ਕਿਹਾ ਚਾਹ ਪੀ ਲਈਏ।
ਅੱਛਾ ਜੀ। ਅੱਛਾ, ਜੇਕਰ ਬਾਈ ਯਾਰੀ ਦੋਸਤੀ ਦੀ ਗੱਲ ਕਰਾਂ ਮੈਂ, ਤੁਸੀਂ ਕਾਫੀ ਸੀਨੀਅਰ ਏਜ ਦੇ ਹੋ ਮੇਰੇ ਤੋਂ, ਯਾਰੀ ਦੋਸਤੀ ਦੀ ਕੀ ਮਹੱਤਤਾ ਹੁੰਦੀ ਹੈ ਜ਼ਿੰਦਗੀ ਦੇ ਵਿੱਚ?
ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਸਾਡੀ syfi ਪਾਰਟੀ ਆ, Secular Youth Federation of India.
ਅੱਛਾ ਜੀ।
2006 'ਚ ਅਸੀਂ ਬਣਾਈ ਸੀ, ਵਿਦਿਆਰਥੀ ਜਥੇਬੰਦੀ ਹੈ। ਉਹ 'ਚ ਅਸੀਂ ਲੰਮਾ ਸਮਾਂ ਕੰਮ ਕੀਤਾ ਤੇ ਅਸੀਂ ਵੀ ਚਲੋ ਬਣਾ ਲੈਣੇ। ਨਾਲ ਸਾਡੇ ਯਾਦਵਿੰਦਰ ਸਿੰਘ ਲਾਡੀ ਪਹਾੜੀਪੁਰ ਪ੍ਰਧਾਨ ਨੇ syfi ਦੇ, ਤੇ ਇਹ ਵੀ ਸਾਰੇ ਸਾਡੇ ਮੈਂਬਰ ਨੇ, ਸੀਨੀਅਰ ਨੇ ਸਾਰੇ। ਤੇ ਅਸੀਂ ਯੂਨੀਵਰਸਿਟੀ ਨਾਲ ਜੁੜੇ ਹਾਂ, ਕਾਲਜਾਂ ਨਾਲ ਜੁੜੇ ਹਾਂ ਸ਼ੁਰੂ ਤੋਂ ਹੀ, ਮਤਲਬ ਕਿ ਯਾਰੀ ਦੋਸਤੀ ਕਰਕੇ ਇੱਥੇ ਆਪਾਂ ਮਤਲਬ ਕਿ ਸਾਡਾ ਨਾਂ ਹੈ, ਤੇ ਯਾਰੀ ਦੋਸਤੀ ਹੋਣੀ ਹੈ ਚਾਹੀਦੀ ਹੈ ਤੇ ਜ਼ਰੂਰੀ ਹੈ।
ਜੇਕਰ ਗੱਲ ਜਿੱਦਾਂ ਮੈਂ ਕਰਾਂ, ਨਾਲ ਯਾਰ ਬੇਲੀ ਬੈਠੇ ਨੇ, ਸਭ ਤੋਂ ਪੁਰਾਣਾ ਯਾਰ ਦੋਸਤ ਜੇ ਮੈਂ ਪੁੱਛਾਂ ਕੌਣ ਨੇ?
ਆਹ ਨਾਲ ਬੈਠਾ ਸਾਡਾ ਖੁੰਗ ਲਾਡੀ ਪਹਾੜੀਪੁਰ, ਤੇ ਇੱਕ ਆ ਸਾਹਮਣੇ ਹੈ ਬਲਵਿੰਦਰ ਸਿੰਘ ਨਸੀਰਪੁਰ।
ਅੱਛਾ ਜੀ।
ਇਹ ਅਸੀਂ ਇਕੱਠੇ ਪੜ੍ਹੇ ਹਾਂ, ਇਕੱਠੇ ਪੜ੍ਹੇ ਹਾਂ।
ਇਕੱਠੇ ਪੜ੍ਹੇ ਹੋ?
ਮੈਂ ਕਹਿੰਦਾ ਵੀ ਅਸੀਂ ਨਰਸਰੀ ਤੋਂ, ਬਿੰਦਰ, ਨਰਸਰੀ ਤੋਂ ਇਕੱਠੇ ਹਾਂ ਅਸੀਂ।
ਅੱਛਾ ਜੀ।
ਹਾਂ, ਨਰਸਰੀ ਦੀ ਯਾਰੀ ਹੈ।
ਨਰਸਰੀ ਦੀ ਯਾਰੀ ਆ ਪੱਕੀ। ਉਹ ਕਹਿੰਦੇ ਹੁੰਦੇ ਜਦੋਂ ਟੋਬਿਆਂ ਦੇ ਵਿੱਚ ਛਾਲਾਂ ਮਾਰਨ, ਨੰਗੇ ਨਹਾਉਣੇ ਹੁੰਦੇ ਸੀ ਜਦੋਂ ਪਿੰਡਾਂ ਦੇ ਵਿੱਚ, ਉਦਾਂ ਦੀ ਯਾਰੀ ਹੈ ਆਪਣੀ।
ਹਾਂ, ਇਹ ਇਕੱਠੇ ਹੀ ਨਹਾਉਂਦੇ ਰਹੇ ਆ ਟੋਬੇ 'ਚ, ਅਰ ਨਹਾਉਂਦੇ ਵੀ ਨੰਗੇ ਹੀ ਰਹੇ ਆ ਬਾਈ। ਬੜੀ ਮਿਸਾਲ ਹੈ ਇਹਨਾਂ ਦੀ ਯਾਰੀ ਦੀ।
ਦੂਜੀ ਗੱਲ ਹੈ ਬਾਈ, ਤੁਸੀਂ ਯਾਰੀ ਦੀ ਗੱਲ ਕੀਤੀ ਹੈ, ਯਾਰੀ ਹੋਣੀ ਚਾਹੀਦੀ ਹੈ। ਯਾਰਾਂ ਨਾਲ ਬਹਾਰਾਂ ਨੇ, ਯਾਰੀਆਂ ਤੇ ਫਿਲਮਾਂ ਬਣਦੀਆਂ ਨੇ, ਯਾਰੀਆਂ ਤੇ ਗੀਤ ਆਉਂਦੇ ਨੇ, ਤੇ ਯਾਰੀਆਂ ਵਿੱਚ ਗਦਾਰੀਆਂ ਵੀ ਹੋਈਆਂ ਨੇ।
ਹਾਂਜੀ।
ਹਾਂਜੀ, ਤੇ ਯਾਰਾਂ ਨਾਲ ਵੱਡਾ ਬੰਦਾ, ਯਾਰੀ ਹੋਣੀ ਚਾਹੀਦੀ ਹੈ, ਪਰ ਯਾਰੀ ਇੱਕ ਸੁਚੱਜੀ ਹੋਣੀ ਚਾਹੀਦੀ, ਵਧੀਆ ਹੋਣੀ ਚਾਹੀਦੀ ਹੈ।
ਹਾਂਜੀ।
ਵੀ ਆਪਾਂ ਨੂੰ ਯਾਰ ਤੇ ਆਪਣੇ ਭਰਾ ਤੇ, ਕਿਉਂਕਿ ਯਾਰ ਨੂੰ ਆਪਾਂ ਭਰਾ ਕਹਿੰਦੇ ਹਾਂ, ਭਰਾ ਤੋਂ ਦੂਜਾ ਸੈਕਿੰਡ ਯਾਰ ਆਉਂਦਾ, ਤੇ ਕਿਤੇ ਯਾਰ ਭਰਾ ਨਾਲੋਂ ਹੀ ਵੱਡਾ ਹੁੰਦਾ।
ਅੱਛਾ।
ਤੇ ਯਾਰੀ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਪੇਸ਼ੈਂਸ ਲੈਵਲ ਹੋਣਾ ਚਾਹੀਦਾ। ਇਹ ਨਹੀਂ ਬਈ ਕਈ ਵਾਰ ਹੁੰਦਾ ਕੀ ਹੈ, ਆਮ ਦੇਖਣ ਨੂੰ ਮਿਲਿਆ, ਕਿਉਂਕਿ ਤਜਰਬਾ ਹੋ ਗਿਆ, ਯਾਰ ਗਦਾਰ ਹੁੰਦੇ ਨੇ, ਮਰਵਾ ਵੀ ਗਏ ਯਾਰ।
ਹੂੰ। ਹਾਂਜੀ।
ਕਈ ਵਾਰ ਇਹ ਹੈ ਬਈ ਯਾਰੀ ਵਿੱਚ ਨਾ ਆਪਾਂ ਹਾਸੇ ਮਜ਼ਾਕ 'ਚ ਕੋਈ ਗੱਲ ਕਰ ਦਿੰਦੇ ਹਾਂ, ਤੇ ਇੱਕ ਕਈ ਵਾਰ ਤੁਹਾਡਾ ਦੂਜਾ ਬੰਦਾ, ਤੀਜਾ ਬੰਦਾ ਉਹ ਗੱਲ ਨੂੰ ਵਧਾ ਚੜਾ ਕੇ ਆ ਜਾਂਦਾ, ਉੱਥੇ ਯਾਰੀਆਂ 'ਚ ਫਿੱਕ ਪੈ ਜਾਂਦੀ ਹੈ। ਔਰ ਮੈਂ ਸੁਨੇਹਾ ਇਹੀ ਦੇਣਾ ਚਾਹੁੰਦਾ ਸਾਰੇ ਯਾਰਾਂ ਨੂੰ, ਭਰਾਵਾਂ ਨੂੰ, ਬਈ ਕਦੇ ਵੀ ਕਿਸੇ ਦੀ ਗੱਲ ਸੁਣ ਕੇ ਡਿਸੀਜਨ ਨਹੀਂ ਲੈਣਾ ਚਾਹੀਦਾ। ਜੇ ਕੋਈ ਤੁਹਾਨੂੰ ਆਪਣੇ ਯਾਰ ਬਾਰੇ ਗੱਲ ਕਹਿੰਦਾ ਤੇ ਆਪਣੇ ਯਾਰ ਭਰਾ ਨੂੰ ਮਾਣ ਕਰਕੇ ਉਹਨੂੰ ਫੋਨ ਕਰੋ, ਉਹ ਤੋਂ ਪੁੱਛੋ ਪਿਆਰ ਨਾਲ ਵੀ ਦੱਸ ਵੀ ਇਹ ਗੱਲ ਮੈਂ ਸੁਣੀ ਹੈ, ਦੱਸੋ, ਤੇ ਕਦੇ ਵੀ ਫਿੱਕ ਨਹੀਂ ਪੈਂਦਾ। ਯਾਰਾਂ ਨਾਲ ਬੰਦਾ ਵੱਡਾ ਤੇ ਯਾਰਾਂ ਨਾਲ ਮਾੜਾ।
ਅੱਛਾ। ਅੱਛਾ ਬਈ, ਇਹ ਜਿੱਦਾਂ ਪੰਜਾਬ ਦੀ ਗੱਲ ਕੀਤੀ, ਤੁਸੀਂ ਪੰਜਾਬ ਦੇ ਸਕੂਲਾਂ ਦੇ ਵਿੱਚ ਪੜ੍ਹੇ ਹੋ। ਪਹਿਲਾਂ ਦੇਖਦੇ ਹੁੰਦੇ ਸੀ ਸਾਡੇ ਵੇਲੇ ਵੀ ਪੰਜਾਬ ਦੇ ਸਕੂਲਾਂ ਦੇ ਵਿੱਚ ਕੁੱਟ ਬੜੀ ਪੈਂਦੀ ਹੁੰਦੀ ਸੀ, ਸਰਾਂ ਦੀ ਜਿਹੜੀ ਮਾਸਟਰਾਂ ਦੀ ਘੂਰ ਹੁੰਦੀ ਸੀ ਬੜੀ ਹੁੰਦੀ ਸੀ। ਅੱਜ ਕੱਲ੍ਹ ਜਵਾਕ ਡਰਦੇ ਨਹੀਂ ਹੈਗੇ ਸਰਾਂ ਕੋਲੋਂ, ਉਲਟਾ ਕਹਿ ਦਿੰਦੇ ਕੋਈ ਗੱਲ ਨਹੀਂ ਤੂੰ ਬਾਹਰ ਚੱਲ ਦੇਖਦੇ ਆ ਤੈਨੂੰ।
ਭਰਾਵਾ ਸਾਡੇ ਟਾਈਮ ਤੇ ਵੇਖੋ ਹੱਡ ਬੀਤੀ ਤੈਨੂੰ ਦੱਸ ਰਿਹਾ ਮੈਂ, ਬਈ ਤਾਂ ਮੁਰਗੇ ਬਣ ਕੇ ਬਈ ਸਾਰਾ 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 ਚੱਕਰ ਕੱਢ ਦਿੰਦੇ ਹੁੰਦੇ ਸੀ ਆਪਣਾ ਸਕੂਲ ਦਾ। ਤੇ ਅੱਜ ਕੱਲ੍ਹ ਕੋਈ ਪੇਰੈਂਟਸ ਨੇ ਜਾਂ ਕੋਈ ਮਾਹੌਲ ਇਦਾਂ ਦਾ ਹੋ ਗਿਆ, ਬੱਚੇ ਨੂੰ ਹੱਥ ਵੀ ਨਹੀਂ ਲਾ ਸਕਦੇ। ਪਰ ਉਹ ਤਾਂ ਕਿਤੇ ਨਾ ਕਿਤੇ ਫਿਰ ਡਰ ਨਹੀਂ ਰਿਹਾ, ਨਾ ਪੇਰੈਂਟਸ ਦਾ ਤੇ ਨਾ ਆਪਣਾ ਇਹਨਾਂ ਦਾ ਸਕੂਲ ਟੀਚਰਸ ਦਾ।
ਹਾਂਜੀ। ਸਕੂਲ ਟੀਚਰਸ ਦਾ।
ਹਾਂ।
ਹਾਂਜੀ, ਮਾਹੌਲ ਇਦਾਂ ਦਾ ਹੋ ਗਿਆ ਕਿਉਂਕਿ ਇੱਕ ਹੋਰ ਭਾਜੀ ਬੈਠੇ ਨੇ। ਭਾਜੀ ਤੁਹਾਡਾ ਨਾਮ ਦੱਸੋ ਜੀ ਮੈਨੂੰ।
ਜੱਸਾ ਨਸੀਰਪੁਰ।
ਗਾਣਾ ਵੀ ਆਇਆ ਜੱਸਾ ਜੱਟ ਜੱਸ ਬਾਜਵਾ, ਤੁਹਾਨੂੰ ਵੀ ਕਹਿੰਦੇ ਹੁੰਦੇ ਨੇ ਫਿਰ ਜੱਸਾ ਜੱਟ ਖੜਾ ਸਾਡੇ ਨਾਲ।
ਬਾਅਦ ਜੱਸਾ ਨਸੀਰਪੁਰ ਇਸ ਨਾਮ ਨਾਲੇ ਜਾਣਦੇ ਆ ਸਾਰੇ।
ਅੱਛਾ ਬਾਈ ਤੁਸੀਂ ਦੱਸੋ, ਜਿੱਦਾਂ ਬਾਈ ਹੋਰਾਂ ਨੇ ਦੱਸਿਆ ਸੀ ਸਕੂਲਾਂ ਦੇ ਵਿੱਚ ਅਸੀਂ ਤੇ ਮੁਰਗੇ ਬਣ ਕੇ ਇੱਕ ਟਾਈਮ ਕੱਢਤਾ, ਤੁਸੀਂ ਆਪਦੇ ਸਕੂਲ ਦੀ ਯਾਦਾਂ ਨੂੰ ਛੇੜੋ ਥੋੜਾ ਜਿਹਾ, ਜਾਓ ਪਿਛਲੇ ਸਮੇਂ ਦੇ ਵਿੱਚ।
ਬਸ ਸਾਡੇ ਟਾਈਮ ਤਾਂ ਹੁਣ ਦੇ ਜ਼ਮਾਨੇ ਦੇ ਵਿੱਚ ਬਹੁਤ ਫਰਕ ਹੈ। ਕਹਿਣਾ ਉਦੋਂ ਤੋਂ ਬੱਸਾਂ ਦੇ ਵਿੱਚ ਜਾਣਾ ਸੀ, ਅੱਜ ਤਾਂ ਕੱਲ੍ਹ ਜ਼ਮਾਨਾ ਪਤਾ ਹੀ ਆ ਮੋਡਰਨ ਹੋ ਗਿਆ, ਹਰੇਕ ਕੋਲ ਗੱਡੀ ਮੋਟਰਸਾਈਕਲ ਵੀ ਬਹੁਤ ਫਰਕ ਪੈ ਗਿਆ, ਬਹੁਤ ਚੇਂਜਸ ਆ ਗਿਆ ਵੀ ਸਮੇਂ ਦੇ ਹਿਸਾਬ ਨਾਲ।
ਗੱਡੀਆਂ ਕਾਰਾਂ ਦੀ ਗੱਲ ਹੋਈ, ਆਪਣੇ ਆਪਣੇ ਸਮੇਂ ਦੇ ਵਿੱਚ ਤੇ ਸਾਰੇ ਗੇੜੀਆਂ ਲਾਉਂਦੇ ਨੇ, ਹੁਣ ਸਾਡਾ ਸਮਾਂ ਆ ਗਿਆ। ਚਲੋ ਤੁਸੀਂ ਥੋੜ੍ਹੀ ਕਬੀਲਦਾਰੀਆਂ ਵਾਲੇ ਲੱਗਦੇ ਜੇ, ਜਦੋਂ ਗੇੜੀ ਲਾਉਂਦੇ ਹੁੰਦੇ ਸੀ ਪਹਿਲਾਂ ਤੇ Gedi route ਸਭ ਤੋਂ ਪਹਿਲਾਂ ਪਟਿਆਲੇ ਦੇ ਵਿੱਚ ਕਿੱਥੇ ਵੱਜਦਾ ਹੁੰਦਾ ਸੀਗਾ?
ਸਾਡੇ ਤੋਂ ਵੀ ਪਹਿਲਾਂ, ਕਿਉਂਕਿ ਅਸੀਂ ਉਦੋਂ ਬੱਚੇ ਹੁੰਦੇ ਸੀ, 22 ਨੰਬਰ ਵਾਲਾ ਸਮਝਿਆ ਜਾਂਦਾ ਸੀ Gedi route.
ਹਾਂਜੀ,
ਚਲੋ ਸਾਡੇ ਟਾਈਮ ਅਸੀਂ ਫਿਰ ਬਈ ਇੱਥੇ ਆਪਣਾ YPS ਹੋ ਗਿਆ, ਆ ਯੂਨੀਵਰਸਿਟੀ Gedi route ਬਹੁਤ ਸੀ, ਕਿਉਂਕਿ ਯੂਨੀਵਰਸਿਟੀ ਹੁਣ ਤਾਂ ਇਹਨਾਂ ਨੇ ਗੱਡੀਆਂ ਬੰਦ ਕਰਤੀਆਂ, ਤੇ ਪਹਿਲਾਂ ਗੱਡੀਆਂ ਦੇ ਵਧੀਆ ਸੀਗਾ, Gedi route ਲਾਉਂਦੇ ਹੁੰਦੇ ਸੀਗੇ।
ਬੰਦ ਕਰਤੇ ਆ। ਹਾਂਜੀ,
ਪਰ ਮੇਰੇ ਹਿਸਾਬ 'ਚ ਹੁਣ ਸਿਆਣੇ ਹੋ ਗਏ, Gedi route ਨਹੀਂ ਲਾਉਣਾ ਚਾਹੀਦਾ ਬਿਨਾਂ ਵਜ੍ਹਾ ਤੋਂ, ਕਿਉਂਕਿ ਡੀਜ਼ਲ ਬੜਾ ਮਹਿੰਗਾ, ਪੈਟਰੋਲ ਬਹੁਤ ਮਹਿੰਗਾ, ਠੀਕ ਹੈ ਨਾ, ਮਹਿੰਗਾਈ ਦਾ ਜ਼ਮਾਨਾ, ਅਸੀਂ ਬੱਚਿਆਂ ਵਾਲੇ ਆ, ਵੀ ਇਹ ਪੈਸੇ ਬਚਾ ਲੈਣੇ ਚਾਹੀਦੇ ਨੇ।
ਇੱਕੋ ਪਿੱਛੇ ਹੀ ਵੀਡੀਓ ਵਾਇਰਲ ਹੋਈ ਜਾਂਦੀ, ਕਹਿੰਦਾ ਪੈਟਰੋਲ ਚਾਹੇ 100 ਰੁਪਏ ਲੀਟਰ 1000 ਰੁਪਏ ਲੀਟਰ ਕਰ ਦਿਓ, ਪੰਜਾਬੀਆਂ ਨੇ ਗੇੜੀਆਂ ਪੱਕੀਆਂ ਲਾਉਣੀਆਂ ਨੇ। ਇਹਦੇ ਬਾਰੇ ਦੱਸੋ ਹੁਣ ਸਾਨੂੰ।
ਦੇਖੋ ਹੁਣ ਮੈਂ ਹੁਣ ਵੇਖੋ ਹੋਰ ਤਾਂ ਨਹੀਂ ਕੋਈ ਬੋਲਣਾ ਚਾਹੁੰਦਾ, ਗੱਲ ਬੜੀ ਅੱਗੇ ਚਲੀ ਜਾਂਦੀ ਹੈ। ਪੰਜਾਬੀ ਯਾਰ ਸਾਡੀ ਜਿਹੜੀ ਪੰਜਾਬ ਕੌਮ, ਅਸੀਂ ਕਿਤੇ ਨਾ ਕਿਤੇ ਫੁਕਰੇ ਹੀ ਬਹੁਤ ਆ। ਹਾਂ, ਇਹ ਤੋਂ ਵੀ ਆਪਾਂ ਨੂੰ ਬਚਣ ਦੀ ਲੋੜ ਹੈ। ਕਬੀਲਦਾਰ ਬੱਚਿਆਂ ਵਾਲੇ ਹੈਗੇ ਆ, ਘੱਟ ਤੋਂ ਘੱਟ ਮੇਰੇ ਹਿਸਾਬ 'ਚ ਗੇੜੀ ਠੀਕ ਆ, ਗੇੜੀ ਲਾਓ ਯਾਰ, ਉਮਰ ਹੁੰਦੀ ਹੈ ਨਾ, ਪਰ ਫਿਰ ਵੀ ਜੇ ਮਾਂ-ਬਾਪ ਨੇ ਤੁਹਾਨੂੰ ਗੱਡੀ ਦਿੱਤੀ ਹੋਈ ਹੈ ਜਾਂ ਕੋਈ ਵਹੀਕਲ ਦਿੱਤਾ ਨਾ, ਤੇ ਉਹਨਾਂ ਦਾ ਸਨਮਾਨ ਕਰਨਾ ਚਾਹੀਦਾ, ਕਿਤੇ ਨਾ ਕਿਤੇ ਬਚਾਅ ਕਰਨਾ ਚਾਹੀਦਾ Gedi route.
ਹੂੰ। ਅੱਛਾ ਬਾਈ, ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਫਰਕ ਦੱਸੋ ਮੈਨੂੰ ਥੋੜਾ ਜਿਹਾ।
ਪਿੰਡਾਂ ਸ਼ਹਿਰਾਂ ਦਾ ਤਾਂ ਬੜਾ ਫਰਕ ਆ ਬਾਈ। ਪਿੰਡੋਂ ਅਸੀਂ ਦੇਖ ਹੁਣ 1000 ਰੁਪਏ ਦਾ ਤੇਲ ਫੂਕ ਕੇ ਆਉਂਦੇ ਆ, ਸ਼ਹਿਰ ਵਾਲੇ ਆ ਨੇੜੇ ਦੀ ਬੁੱਕਲ 'ਚੋਂ ਨਿਕਲਦੇ ਉਰੇ ਫਿਰੀ ਜਾਂਦੇ ਆ।
ਹਾਂਜੀ।
ਇਹਦਾ ਫਰਕ ਆ।
ਅੱਛਾ।
ਨਾਲੇ ਬਾਈ ਜਿਵੇਂ ਤੁਸੀਂ ਗੇੜੀ ਦੀ ਕਹਿ ਰਹੇ ਹੋ, ਗੇੜੀ ਗੇੜੀ ਦਾ ਫਰਕ ਆ। ਨਵੀਂ ਮੰਡੀਰ ਨੇ ਆਸ਼ਕੀ ਲਈ ਗੇੜੀ ਕਰਨੀ ਆ, ਅਸੀਂ ਆਪਣਾ ਮਿੱਤਰ ਪਿਆਰ ਤੇ ਯਾਰੀ ਦੋਸਤੀ ਬਈ ਚੱਲ ਆ ਭਰਾ ਮਿਲ ਜੂ, ਚੱਲ ਗੇੜਾ ਲਾਉਂਦੇ ਆ।
ਯਾਰੀ ਦੋਸਤ।
ਕਿਸੇ ਨਾ ਕਿਸੇ ਨੁੱਕਰ ਤੇ ਕੋਈ ਨਾ ਕੋਈ ਭਰਾ ਮਿਲ ਜਾਂਦਾ।
ਅੱਛਾ।
ਚਲੋ ਹੱਸ ਖੇਡ ਕੇ ਘਰੇ ਮੁੜ ਜਾਂਦੇ ਆ।
ਬਾਈ, ਕਾਲਜ ਦੇ ਵਿੱਚ ਜਦੋਂ ਪੜ੍ਹਦੇ ਹੁੰਦੇ ਸੀ ਸਾਰੇ, ਮੈਂ ਵੀ ਕਾਲਜ ਦੇ ਵਿੱਚ ਪੜ੍ਹਨਾ ਹੁੰਦਾ ਤੇ 10-15 ਯਾਰ ਦੋਸਤ ਇਕੱਠੇ ਹੋਏ ਗੇੜੀਆਂ ਲਾਉਂਦੇ ਹੁੰਦੇ ਸੀ। ਹੁਣ ਕਬੀਲਦਾਰੀ ਹੋ ਗਈ ਤੁਹਾਡੀ ਸਾਰਿਆਂ ਦੀ, ਹੁਣ ਇਹਦੇ ਬਾਰੇ ਥੋੜਾ ਦੱਸੋ। ਉਹ ਵਾਲਾ ਸਮਾਂ ਤੇ ਬੜਾ ਵਧੀਆ ਲੰਘਿਆ ਹੋਣਾ, ਹੁਣ ਵਾਲਾ ਸਮਾਂ ਕਿਹੋ ਜਿਹਾ ਲੱਗ ਰਿਹਾ? ਯਾਰਾਂ ਦੋਸਤਾਂ ਨੂੰ ਕਿੰਨਾ ਕੁ ਯਾਦ ਕਰਦੇ ਹੋ?
ਨਹੀਂ, ਯਾਰ ਦੋਸਤਾਂ ਦਾ ਹਮੇਸ਼ਾ ਯਾਦ ਹੀ ਕਰੀਦਾ। ਸ਼ਾਮ ਨੂੰ ਜਾਂ ਪੈਗ ਪੁੱਗ ਲਾਉਂਦੇ ਆ, ਜਦ ਵੱਧ ਯਾਦ ਕਰੀਦਾ। ਹੁਣ ਆਹੀ ਬੈਠੇ ਚਾਰ ਭਰਾ ਤਾਂ ਹੀ ਬੈਠੇ ਵੀ ਮਾੜਾ ਜਿਹਾ ਹਨੇਰਾ ਹੋਏ, ਦੋ ਦੋ ਲਾਈਏ, ਘਰੇ ਜਾਈਏ। ਹੋਰ ਤਾਂ ਹੁਣ ਇੰਨੀ ਕੁ ਜ਼ਿੰਦਗੀ ਰਹਿ ਗਈ ਸਾਡੀ।
ਹਾਂ, ਹੁਣ ਕਬੀਲਦਾਰੀ ਹੋ ਗਈ ਆ, ਹੁਣ ਚਾਂਬੀ ਉਹ ਜਵਾਕ ਨੇ ਕਹਿਣਾ ਪਾਪਾ ਲੈ ਆਈ ਯਾਰ।
ਹਾਂ, ਕਬੀਲਦਾਰੀ ਹੋ ਗਈ। ਹਾਂ, ਆ ਲੈ ਆ ਬਸ।
ਕਿੰਨਾ ਕੁ ਪਿਆਰਾ ਬਈ ਘਰਦਿਆਂ ਦੇ ਨਾਲ, ਫੈਮਿਲੀ ਨਾਲ?
ਬਸ ਵਧੀਆ ਭਰਾ, ਜਿੰਨਾ ਕੁ ਹੈਗਾ ਬਹੁਤ ਵਧੀਆ।
ਇੱਕ ਫੈਮਿਲੀ ਦੀ ਇੰਪੋਰਟੈਂਸ ਕਿੰਨੀ ਕੁ ਹੁੰਦੀ ਆ ਆਪਣੇ ਬੰਦੇ ਦੀ ਇੱਕ ਜ਼ਿੰਦਗੀ ਦੇ ਵਿੱਚ?
ਬਸ ਐਂ ਆ ਵੀ 8 ਵਜੇ ਤੋਂ ਬਾਅਦ ਸਾਰੀ ਫੈਮਿਲੀ ਆ ਲਾ ਲਾ, ਜਾਂ ਫੋਨ ਤੇ ਫੋਨ ਆਈ ਜਾਣੇ ਆ, ਉਹ ਯਾਦ ਭੁਲਾਣ ਹੀ ਨਹੀਂ ਦਿੰਦੇ।
ਅੱਛਾ, ਸਾਰੇ ਯਾਰ ਦੋਸਤ ਇਕੱਠੇ ਹੋਏ।
ਹਾਂ, ਸਾਰੇ ਹੀ ਇਕੱਠੇ।
ਬਾਈ ਕਿਵੇਂ ਹੋ ਤੁਸੀਂ? ਬਾਈ ਬੜਾ ਚੁੱਪ ਚੁੱਪ ਬੈਠਾ ਜੀ।
ਵਧੀਆ ਬਾਈ, ਵਧੀਆ। ਹੂੰ।
ਹਾਂ, ਫਿਰ ਇਹ ਹਲੇ ਜੋ
ਬਾਈ ਨਵਾਂ ਹੈ ਮੁੰਡਾ, ਇਹ ਨਵਾਂ ਬਾਈ।
ਇਹ ਜੀ ਨਵੇਂ ਬਾਈ ਨੇ, ਨਵੇਂ ਬਾਈ। ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਂ ਜਗਦੀਪ ਹੈ ਬਾਈ।
ਜਗਦੀਪ ਬਾਈ।
ਹੂੰ।
ਬਾਈ ਕਿਵੇਂ ਦਾ ਫਿਰ ਬਾਈ ਹੋਰਾਂ ਦਾ ਐਕਸਪੀਰੀਅੰਸ ਕਿੰਨਾ ਕੁ ਹੁੰਦਾ Gedi route ਦੇ ਵਿੱਚ?
ਬਾਈ ਮੈਨੂੰ ਦੇਖ ਘੱਟੇ ਪਤਾ, ਬਾਈ ਉਹਨਾਂ ਨੂੰ ਪੁੱਛ ਲੈ।
ਹੁਣ ਐ ਆ ਬਾਈ, ਅਸੀਂ ਦੇਖੋ 40 ਸਾਲ ਦੇ ਹੋ ਗਏ, ਇਹ 21 ਸਾਲ ਦਾ, ਅੱਧੋ ਅੱਧ ਸਾਡੀ ਦੇਖ ਉਮਰ ਦਾ ਫਰਕ ਆ।
ਹਾਂ। ਹੂੰ।
ਹੁਣ ਅਸੀਂ ਤੀਜੀ ਪੀੜ੍ਹੀ ਨਾਲ ਵਰਤ ਰਹੇ ਆ, ਉਹ ਦੇਖ ਸਾਡੇ ਤੋਂ ਵੱਡੇ ਬੈਠੇ ਆ ਸੀਨੀਅਰ।
ਉਹ
ਅਸੀਂ ਉਹਨਾਂ ਨੂੰ ਦੇਖ ਕੇ ਕਾਲਜ ਗਏ, ਇੱਧਰ ਉੱਧਰ ਗਏ, ਇਹ ਸਾਨੂੰ ਦੇਖ ਕੇ ਆ ਰਹੇ ਆ ਹੁਣ।
ਹਾਂਜੀ। ਕਾਲ ਹੁਣ ਅਸੀਂ ਇਹਨਾਂ ਨੂੰ ਵੇਖ ਕੇ ਅਸੀਂ ਆਉਣਾ,
ਹਾਂ ਹਾਂ, ਇਹ ਤਾਂ ਹੈ ਹੀ ਆ ਜੀ।
ਸਾਨੂੰ ਦੇ ਕੇ ਜਾਇਓ ਟਿਪਸ ਫਿਰ ਕਾਲਜ ਦੇ ਵਿੱਚ, Gedi route ਦੇ ਵਿੱਚ ਥੋੜੇ ਟਿਪਸ ਦਿਓ ਵੀ ਕਾਲਜ ਦੇ ਵਿੱਚ ਇਦਾਂ ਦਾ ਕੰਮ ਕਰਨਾ ਜ਼ਰੂਰੀ ਹੈ।
ਹਾਂ ਹਾਂ ਹਾਂ, Gedi route ਦਾ ਦੇਖੋ ਕਾਲਜ 'ਚ ਉਹ ਹਵਾ ਬਣਦੀ ਆ, ਕਾਲਜ 'ਚ ਹੀ ਨੌਲੇਜ ਆਉਂਦੀ ਆ, ਸਾਰੀ ਸ਼ੁਰੂਆਤ ਇਹ ਉੱਤੋਂ ਆ।
ਹਾਂ ਹਾਂ। ਅੱਛਾ ਅੱਛਾ।
ਲੜਾਈ ਝਗੜਾ, ਪਿਆਰ ਮੁਹੱਬਤ, ਸਾਰਾ ਕੁਛ।
ਬਾਈ ਜਿੱਦਾਂ ਮੈਂ ਯੂਥ ਦੇ ਵਿੱਚ ਜਾਂਦਾ ਹੁੰਨਾ ਤੇ ਕਾਫੀ ਬੱਚਿਆਂ ਦਾ ਇਹੀ ਹੁੰਦਾ ਵੀ ਯਾਰ ਸਟੱਡੀ ਕਰਕੇ ਹੀ ਬਾਹਰ ਵੱਲ ਨੂੰ ਜਾਈਏ, ਆਇਲਸ ਕਰੀਏ, ਬਾਹਰ ਜਾਈਏ। ਪੰਜਾਬ ਦੇ ਵਿੱਚ ਖੇਤੀ ਨੂੰ ਕਹਿ ਸਕਦੇ ਹਾਂ, ਖੇਤੀ ਦਾ ਰੁਝਾਨ ਜਵਾਕਾਂ ਦੇ ਵਿੱਚ ਘੱਟ ਗਿਆ ਅੱਜ ਕੱਲ੍ਹ। ਉਹ ਉਸ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਉਸ ਚੀਜ਼ ਨੂੰ?
ਦੇਖੋ, ਤੁਸੀਂ ਬੜਾ ਵਧੀਆ ਕੁਐਸਚਨ ਪੁੱਛਿਆ। ਜਿਹੜਾ ਮੇਰਾ ਮੰਨਣਾ, ਮੈਂ ਕਹਿੰਦਾ ਵੀ ਖੇਤੀ ਵਰਗਾ ਲਾਹੇਵੰਦ ਧੰਦਾ ਹੀ ਨਹੀਂ ਹੈ ਕੋਈ।
ਹੂੰ
ਕਿਤੇ ਨਾ ਕਿਤੇ ਜਿਹੜੇ ਕਾਰਪੋਰੇਟ ਘਰਾਣੇ ਨੇ ਨਾ ਕਾਬਜ ਹੋ ਰਹੇ ਨੇ ਆਪਣੇ ਪੰਜਾਬ ਤੇ, ਕਿਉਂਕਿ ਜ਼ਮੀਨ ਬਹੁਤ ਮਹਿੰਗੀ ਹੋ ਗਈ, ਮਹਿੰਗੀ ਹੁੰਦੀ ਜਾਂਦੀ ਹੈ। ਹੁਣ ਬੱਚਾ ਕੀ ਕਰਦਾ ਵੀ ਅਸੀਂ ਜ਼ਮੀਨ ਵੇਚੀਏ, ਕਿੱਲਾ 2 ਕਿੱਲੇ ਬਾਹਰ ਜਾਈਏ, ਵੀ ਸਾਨੂੰ ਇੱਥੇ ਕੰਮ ਨਾ ਕਰਨਾ ਪਵੇ।
ਹੂੰ
ਕੰਮ ਕਿਉਂ? ਕਿਉਂਕਿ ਖੇਤੀ ਨੂੰ ਲਾਹੇਵੰਦ ਧੰਦਾ ਇਹਨਾਂ ਨੇ ਕਿਹਾ ਲਾਹੇਵੰਦ ਧੰਦਾ ਨਹੀਂ ਹੈਗਾ।
ਮੱਝਾਂ ਲਾਹੇਵੰਦ ਧੰਦਾ ਨਹੀਂ ਹੈਗਾ। ਹਾਲਾਂਕਿ ਖੇਤੀ ਤੋਂ ਵੱਧ ਲਾਹੇਵੰਦ ਧੰਦਾ ਕੋਈ ਵੀ ਨਹੀਂ ਹੈਗਾ। ਤੁਹਾਡੀ ਫੈਕਟਰੀ ਅੱਜ ਸੜ ਜੇ, ਗਲ ਜੇ, ਜੋ ਮਰਜ਼ੀ ਖਰਾਬ ਰੁਕ ਜੇ, ਉਹ ਚਲਾਉਣੀ ਬਹੁਤ ਔਖੀ ਹੈ। ਜੇ ਜੱਟ ਦੀ ਕੋਈ ਫਸਲ ਮਰ ਜਾਏ ਨਾ, ਉਹ ਦੁਬਾਰੇ ਨਾਲ ਦੀ ਨਾਲ ਤਿਆਰ ਹੋ ਜਾਂਦੀ ਹੈ। 6 ਮਹੀਨੇ ਬਾਅਦ ਪੈਸੇ ਆਉਣੇ ਹੀ ਆਉਣੇ ਨੇ, ਪੱਕੀ ਇਨਕਮ ਹੈ, ਕੋਈ ਐਸੀ ਗੱਲ ਨਹੀਂ ਹੈਗੀ। ਖੇਤੀ ਬਹੁਤ ਵਧੀਆ ਲਾਹੇਵੰਦ ਧੰਦਾ ਆਪਣੇ ਯੂਥ ਨੂੰ। ਠੀਕ ਹੈ, ਮੈਂ ਨਹੀਂ ਇਹ ਨਹੀਂ ਮੰਨਦਾ ਵੀ ਤੁਸੀਂ ਬਾਹਰ ਨਾ ਜਾਓ, ਬਾਹਰ ਜਾਓ, ਕੋਈ ਗੱਲ ਨਹੀਂ, 2 ਰੁਪਏ ਕਮਾਓ, NRI ਸਾਡੇ ਭਰਾ ਨੇ, ਪਰ ਆਪਣਾ ਜਿਹੜਾ ਲਾਹੇਵੰਦ ਧੰਦਾ ਉਹਦੇ ਨਾਲ ਵੀ ਜੁੜੋ, ਆਪਣੇ ਜੜ੍ਹਾਂ ਨਾ ਛੱਡੋ। ਤੇ ਮੈਂ ਕਹਿੰਦਾ ਵੱਧ ਤੋਂ ਵੱਧ ਜ਼ਮੀਨ ਨਾ ਵੇਚੋ ਭਰਾਵੋ। ਜੋ ਵੀ ਆਪਣਾ ਲਾਹੇਵੰਦ ਧੰਦਾ ਹੈ, ਖੇਤੀ ਨਾਲ ਜੁੜੇ ਹਾਂ ਆਪਾਂ, ਸਹਾਇਕ ਧੰਦਿਆਂ ਨਾਲ ਜੁੜੇ ਹਾਂ, ਤਾਂ ਕਰਨਾ ਚਾਹੀਦਾ।
ਬਾਈ, ਫਿਲਮਾਂ ਦੇਖਣ ਜਾਂਦੇ ਸੀਗੇ ਆਪਣੀ ਜਵਾਨੀ ਪਹਿਰੇ?
ਫਿਲਮਾਂ ਤਾਂ ਦੇਖਣ ਜਾਂਦੇ ਸੀ, ਫਿਲਮਾਂ ਤਾਂ ਘੱਟੇ ਦੇਖੀਆਂ ਨੇ ਬਾਈ।
ਆਪ ਹੀ ਬਣਾਈ ਜਾਂਦੇ ਸੀਗੇ?
ਹਾਂ, ਆਪਣੇ ਆਪ ਹੀ ਕਦੇ ਇਕੱਠੇ ਹੋ ਗਏ, ਆ ਗਏ, ਮੋਟਰਸਾਈਕਲ ਤੇ ਚੜ੍ਹੇ ਨਾ, ਫਿਲਮ ਦਾ ਟਾਈਮ ਹੁੰਦਾ ਸੀ, ਕੋਈ ਨਾ ਕਿਸੇ ਭਰਾ ਦੇ ਕੋਈ ਮੁਸੀਬਤ ਪੈ ਗਈ, ਬਸ ਭੱਜ ਦੌੜ 'ਚ ਹੀ ਲੰਘ ਗਈ ਜ਼ਿੰਦਗੀ।
ਅੱਛਾ, ਉਹ ਇੱਕ ਉਹ ਗਾਣਾ ਨਾ ਗੁਰੀ ਦਾ, ਯਾਰਾਂ ਬੇਲੀਆਂ ਦੇ ਯਾਰੋ ਉੱਚੀਆਂ ਹਵੇਲੀਆਂ, ਕਾਰਾਂ ਬੇਲੀਆਂ ਦੇ ਵਿੱਚ ਰੈਲੀਆਂ, ਪੱਲੇ ਸਾਡੇ ਕੱਖ ਨਹੀਂ, ਯਾਰਾਂ ਬੇਲੀਆਂ ਦੇ ਬੇਲੀਆਂ।
ਹਾਂ।
ਐਵੇਂ ਹੀ ਹੁੰਦਾ ਭਰਾਵੋ, ਕਈ ਵਾਰ ਡੀਜ਼ਲ ਜੋਗੇ ਪੈਸੇ ਪਹਿਲਾਂ ਮੰਗ ਕੇ ਲਿਆਉਂਦੇ ਆ। ਪਹਿਲੀ ਗੱਲ ਤਾਂ ਸਾਡੇ ਟਾਈਮ ਗੱਡੀ ਨਹੀਂ ਸੀ ਹੁੰਦੀ ਸਾਡੇ ਕੋਲ ਕੋਈ, ਬੰਦੇ ਜ਼ਿਆਦੇ ਹੁੰਦੇ ਹਨ, ਬੰਦੇ ਤਾਂ ਹੀ 100-100 ਬੰਦਾ ਗੇੜੀ ਮਾਰਦੇ ਹੁੰਦੇ ਆ ਉਸ ਟਾਈਮ ਕਾਲਜਾਂ 'ਚ, ਠੀਕ ਹੈ ਨਾ।
ਅੱਛਾ ਜੀ।
ਪਰ ਸਾਡੇ ਕੋਲ ਮੋਟਰਸਾਈਕਲ ਵੀ ਨਹੀਂ ਸੀ ਹੁੰਦਾ, ਅਸੀਂ ਤਾਂ ਬੱਸਾਂ ਪਿੱਛੇ ਲਮਕ ਲੁਮਕ ਕੇ, ਆਹ ਮਹਿੰਦਰਾ ਕਾਲਜ ਪੜ੍ਹਿਆ ਬਾਈ ਮੈਂ, ਤੇ ਆਹ ਨਨਾਣਸੂ ਬੱਸ, ਡਕਾਲਾ ਬੱਸ, ਤੁਸੀਂ ਉੱਧਰ ਦੀ ਹੋ ਨਾ, ਉਹ ਬੱਸਾਂ ਮਿੰਨੀ ਚੱਲਦੀਆਂ ਹੁੰਦੀਆਂ ਹਨ।
ਅੱਛਾ। ਹਾਂ,
ਸਾਡਾ ਤੇ ਰੌਲਾ ਉਹਨਾਂ ਨਾਲ ਹੀ ਰਹਿੰਦਾ ਹੁੰਦਾ ਸੀ, ਕਿਉਂਕਿ ਰੋਕਦੇ ਨਹੀਂ ਸਾਨੂੰ ਹੁੰਦੇ ਮਹਿੰਦਰਾ ਕਾਲਜ।
ਬਸ ਹਾਂ।
ਫਿਰ ਅਸੀਂ ਜੂਤ ਪਲਾਂਜ ਉਹਨਾਂ ਨਾਲ ਹੋਣਾ, ਅਸੀਂ ਆਪਣਿਆਂ ਨੂੰ ਮਾਣ ਮਹਿਸੂਸ ਉਦੋਂ ਇਹ ਕਰਦੇ ਹੁੰਦੇ ਹਾਂ ਕੰਡਕਟਰ ਕੁੱਟ ਕੇ, ਤਾਂ ਸੱਚੀ ਗੱਲ ਦੱਸਦੇ ਹਾਂ, ਮਤਲਬ ਜਿੰਨੀ ਕੁ ਸਮਝ ਸੀ ਬਾਈ। ਪਰ ਮੈਂ ਇਹ ਸੁਨੇਹਾ ਜ਼ਰੂਰ ਦੇਣਾ ਚਾਹੁੰਦਾ ਕਾਲਜ ਵਾਲਿਆਂ ਨੂੰ ਵੀ ਇਹ ਇੱਕ ਤੁਹਾਡਾ ਫਸਟ ਸਟੈਪ ਹੈ, ਵੀ ਸਾਨੂੰ ਗਾਈਡ ਕਰਨ ਵਾਲਾ ਕੋਈ ਨਹੀਂ ਸੀ ਹੈਗਾ, ਬਈ ਉਹਦੇ ਵਿੱਚ ਆਪਾਂ ਨੂੰ ਵਧੀਆ ਕੰਮ ਕਰਨੇ ਚਾਹੀਦੇ ਨੇ, ਸੋਸ਼ਲ ਕੰਮ ਕਰੋ, ਵਧੀਆ ਸਟੱਡੀ ਕਰੋ, ਉੱਥੇ ਬੰਦਾ ਫਿਰ ਅੱਗੇ ਯੂਨੀਵਰਸਿਟੀ ਆਉਂਦਾ, ਉੱਥੋਂ ਫਿਰ ਲੀਡਰ ਬਣਦਾ।
ਹੂੰ
ਮੈਂ ਯੂਥ ਨੂੰ ਇਹ ਕਹਿੰਦਾ ਵੀ ਨਸ਼ਿਆਂ ਨੂੰ ਛੱਡੋ। ਪਹਿਲਾਂ ਕੀ ਹੁੰਦਾ ਸੀ, ਮੈਂ ਆਪਣੀ ਹੱਡ ਬੀਤੀ ਦੱਸਦਾ, ਜਦੋਂ ਅਸੀਂ ਸਕੂਲਾਂ 'ਚੋਂ ਆਏ ਕਾਲਜ 'ਚ, ਹੁੰਦਾ ਕੀ ਹੈ ਬਈ ਅਸੀਂ ਸਿਰਫ 2 ਸਾਲ ਲਾਉਣੇ ਨੇ।
ਹੂੰ
2 ਸਾਲ ਕੀ ਲਾਉਣੇ ਨੇ? ਫਸਟ ਈਅਰ 'ਚ ਰੀਪੇਅਰ ਆ ਗਈ ਇੰਗਲਿਸ਼, ਕਿਉਂਕਿ ਇੰਗਲਿਸ਼ ਤੋਂ ਪਹਿਲਾਂ ਹੀ ਬਹੁਤ ਡਰਦੇ ਸੀ ਅਸੀਂ।
ਹੂੰ
ਸੈਕਿੰਡ ਈਅਰ 'ਚ ਐਡਮਿਸ਼ਨ ਲਈ, ਰੀਪੇਅਰ ਟੁੱਟੀ ਨਹੀਂ, ਮੇਰੇ ਨਾਲ ਦੇ ਬਹੁਤ ਬੰਦੇ ਫਿਰ ਮੁੜ ਕੇ ਚਲੇ ਗਏ।
ਹੂੰ।
ਚਲੋ ਮੈਂ ਮਤਲਬ ਕਿ ਢਾਹ ਬੰਨ ਕਰਕੇ ਬਾਈ BA ਕਰ ਗਿਆ, ਫਿਰ ਚਲੋ ਅਸੀਂ ਯੂਨੀਵਰਸਿਟੀ ਆ ਗਏ। ਕਹਿਣ ਦਾ ਭਾਵ ਹੈ ਵੀ ਆਓ ਜ਼ਰੂਰ, ਇੰਜੋਏ ਵੀ ਕਰੋ, ਪਰ ਪੜ੍ਹਾਈ ਜ਼ਰੂਰ ਕਰੋ ਯਾਰ।
ਨੰਬਰ ਕਿੰਨੇ ਕੁ ਆ ਜਾਂਦੇ ਜੀ?
ਨੰਬਰ ਬਾਈ ਜੀ ਅੱਜ ਦਾ ਨਾ ਜਿਹੜਾ ਯੁੱਗ ਹੈ 80-90% ਵਾਲਾ, ਉਦੋਂ ਬਾਈ 50-55% ਨੰਬਰ ਬਹੁਤ ਹੁੰਦੇ ਸੀਗੇ, ਕਿਉਂ ਸੈਕਿੰਡ ਡਿਵੀਜ਼ਨ ਆਉਂਦੀ ਹੁੰਦੀ ਸੀ।
ਬਹੁਤ ਨੇ।
ਤੇ ਮੈਂ ਕਹਿੰਦਾ ਵੀ ਪੜ੍ਹਨਾ ਚਾਹੀਦਾ, ਪੜ੍ਹੋ, ਤਰੱਕੀ ਕਰੋ, ਅੱਗੇ ਆਓ, ਲੀਡਰ ਬਣੋ, ਇਹੀ ਹੈ, ਕਿਉਂਕਿ ਮਾਂ ਬਾਪ ਦਾ ਸੁਪਨਾ ਹੁੰਦਾ ਵੀ ਸਾਡਾ ਬੱਚਾ ਪੜ੍ਹ ਲਿਖ ਕੇ ਤਰੱਕੀ ਕਰੇ।
ਹੋਰ 60% ਨੰਬਰ ਵੀ ਆ ਗਏ ਤੇ ਦੋ ਬੰਦੇ ਜਿੰਨੇ ਨੰਬਰ ਹੋ ਜਾਂਦੇ ਸੀ, 33 33 ਤੇ 66, ਮੈਂ ਵੀ ਇੰਨੇ ਕੁ ਵਾਲਾ ਸੀਗਾ ਜੀ।
ਹਾਂ ਬਿਲਕੁਲ,
ਇੱਕ ਹੋਰ ਇਹ ਗੱਲ ਬਾਈ ਜੀ, ਜਿਹੜੇ ਪਹਿਲੇ ਫਸਟ ਆਉਂਦੇ ਸੀ ਨਾ 5-7 ਬੱਚੇ, ਉਹ ਨਾ ਤਾਂ ਕੋਈ ਨੌਕਰੀ ਲੱਗਿਆ, ਨਾ ਉਹਨਾਂ ਤੋਂ ਬਿਜ਼ਨਸ ਚੱਲਿਆ।
ਹਾਂਜੀ। ਹਾਂ ਹਾਂ
ਜਿਹੜੇ ਐਂਡ ਜਾਂਦੇ ਦੀ 33 34 ਵਾਲੇ, ਉਹ ਅਫਸਰ ਵੀ ਬਣ ਗਏ, ਬਿਜ਼ਨਸ ਵੀ ਚਲਾ ਲਏ, ਸਾਰੇ ਕੰਮ ਉਹਨਾਂ ਨੇ ਸਾਂਭ ਲਏ। ਇਹ ਫਸਟ ਵਾਲੇ ਹਲੇ ਪਿੱਛੇ ਹੀ ਰਹਿ ਗਏ।
ਹਾਂ।
ਪਹਿਲਾਂ ਕਲਾਸ 'ਚ ਅੱਗੇ ਦੀ, ਪਰ ਜ਼ਿੰਦਗੀ 'ਚ ਕੋਈ ਅੱਗੇ ਨਹੀਂ ਨਿਕਲਿਆ।
ਉਹ ਚਾਹ ਵੇਚਣ ਵਾਲੇ ਅੱਜ ਕੱਲ੍ਹ ਪ੍ਰਾਈਮ ਮਿਨਿਸਟਰ ਬਣੀ ਫਿਰਦੇ ਨੇ।
ਦੇਖ ਲਓ, ਜਿਹੜੇ ਸਾਡੀ ਕਲਾਸ ਦੇ ਮਨੀਟਰ ਦੀ, ਉਹ ਵਿਚਾਰੇ ਸਾਰੇ ਹੀ ਰੁਲ ਗਏ।
ਹਾਂ ਜੀ।
ਕੁੜੀਆਂ ਨੇ ਬੜਾ ਜ਼ੋਰ ਮਾਰਿਆ, ਮੁੰਡਿਆਂ ਨੇ, ਮੇਰੀ ਦੇਖ 'ਚ 25 30 ਕੁ ਹੋਣੇ, ਪਰ ਕਿਸੇ ਦਾ ਕੋਈ ਭਵਿੱਖ 'ਚ ਕੁਝ ਨਹੀਂ ਬਣਿਆ। ਮੈਂ ਕਿਹਾ ਪੇਪਰ ਹੀ ਕਾਲੇ ਕਰਦੇ ਰਹਿ ਗਏ ਬਾਈ ਉਹ।
ਇਹਨਾਂ ਨੂੰ ਕੀ ਕਹਿਣਾ ਚਾਹੋਗੇ ਫਿਰ ਇਸ ਦੇ ਮੁੱਦੇ ਦੇ ਉੱਤੇ?
ਇਹ ਦੇਖੋ ਇਹਦੀ ਮਰਜ਼ੀ ਹੈ, ਮੈਨੂੰ ਤਾਂ ਹੁਣ ਕੁਝ ਨਹੀਂ ਲੱਗਦਾ ਇਹਦਾ ਸਿਸਟਮ।
ਉਹ ਬਾਪੂ ਜੀ ਨਾਲ ਗੱਲਬਾਤ ਕਰਦੇ ਆ।
ਬਾਪੂ ਨੇ ਬਾਈ ਮਸ਼ੀਨਾਂ ਚਲਾਈਆਂ ਸਾਨੂੰ ਦੇ ਵਿੱਚ।
ਮੁੱਛਾਂ ਚਾੜੀਆਂ ਆ ਬਾਪੂ ਜੀ ਐਨ।
ਹਾਂ, ਅਸੀਂ ਤਾਂ ਮਸ਼ੀਨਾਂ ਚਲਾਉਂਦੇ ਆ ਬਾਈ।
ਹਾਂਜੀ।
ਅਸੀਂ ਪੜ੍ਹੇ ਪੁੜੇ ਘੱਟੇ ਨੇ।
ਨਾਮ ਕੀ ਹੈ ਜੀ ਤੁਹਾਡਾ?
ਨਾਮ ਸਾਡਾ ਚਰਨ ਸਿੰਘ ਹੈ ਜੀ।
ਅੱਛਾ, ਕਿਹੜਾ ਲਾਣਾ ਵੱਜਦਾ ਉਹਦਾ ਪਿੱਛੇ?
ਆਪਣਾ ਸਿੱਖਾਂ ਦਾ ਲਾਣਾ ਵੱਜਦਾ ਜੀ।
ਅੱਛਾ ਜੀ।
ਹਾਂਜੀ,
ਹੋਰ ਪਿੰਡਾਂ ਦੇ ਵਿੱਚ ਫਿਰ ਕਿਵੇਂ ਦਾ ਰਿਹਾ ਸੁਭਾਅ ਰਹਿਣ ਸਹਿਣ ਦਾ?
ਵਧੀਆ ਰਿਹਾ ਆਪਣਾ ਦਾ, ਵਧੀਆ ਰਿਹਾ ਆਪਣਾ ਦਾ।
ਹਾਂਜੀ, ਵਧੀਆ ਰਿਹਾ ਜੀ, ਵਧੀਆ। ਤੁਹਾਡਾ ਨਾਮ ਦੱਸੋ ਜੀ।
ਬਲਵਿੰਦਰ ਸਿੰਘ ਜੀ।
ਅੱਛਾ ਜੀ, ਉਹਨਾਂ ਨੇ ਤਾਂ ਦੱਸਤਾ ਆਪਣੇ ਸਕੂਲ ਦੇ ਬਾਰੇ, ਕਹਿੰਦੇ ਅਸੀਂ ਟੋਭਿਆਂ ਦੇ ਵਿੱਚ ਨਹਾਉਂਦੇ ਹੁੰਦੇ ਸੀਗੇ।
ਹਾਂ, ਸੋਨੂੰ ਵੀਰ ਨੇ ਤੇ ਸੋਨੂੰ ਨੇ ਲਾਡੀ ਨੇ ਦੱਸਿਆ ਵੀ ਸਹੀ ਦੱਸਿਆ।
ਹੁਣ ਤੁਸੀਂ ਥੋੜ੍ਹਾ।
ਅਸੀਂ 45 ਪਹਿਲਾਂ ਨਰਸਰੀ ਤੋਂ ਇਕੱਠੇ ਪੜ੍ਹੇ ਆ ਤੇ ਜੋ ਮੌਜਾਂ ਪਹਿਲਾਂ ਸੀ ਪੜ੍ਹਨ 'ਚ, ਸਕੂਲ ਜਾਣ 'ਚ, ਉਹ ਅੱਜ ਨਹੀਂ ਹੈਗੀਆਂ।
ਅੱਛਾ ਜੀ। ਅੱਛਾ।
ਹਾਂ, ਜਾਈਦਾ ਸੀ ਸਵੇਰੇ 7 ਵਜੇ, 4 ਵਜੇ ਘਰੇ ਵੜੀਦਾ ਸੀ। ਲਿਬੜੇ ਸਵੇਰੇ ਕੱਪੜੇ ਸਾਫ਼ ਹੁੰਦੇ ਸੀ, ਲਿਬੜਦੇ ਘਰੇ ਵੜੀਦਾ ਸੀ, ਵਾਲ ਖੁੱਲ੍ਹੇ ਹੁੰਦੇ ਸੀ, ਮੌਜਾਂ ਸੀ।
ਮੌਜਾਂ ਸੀਗੀਆਂ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਯਾਰ।
ਉਹ ਯਾਦ ਹੁੰਦਾ ਉਹ ਬਚਪਨ ਬਈ?
ਹੁਣ ਯਾਦ ਕਰਕੇ ਦੇਖੋ, ਅਸੀਂ ਅੱਜ 40 ਪਲੱਸ ਉਮਰ ਦੇ ਹੋ ਗਏ, ਸਾਰੇ ਇਕੱਠੇ ਬੈਠੇ ਆ।
ਅੱਛਾ।
ਨਹੀਂ ਤਾਂ ਅੱਜ ਵੇਖੋ, ਅੱਜ ਬੱਚੇ ਥੋੜ੍ਹੀ ਗੱਲ ਪਿੱਛੇ ਲੜ ਪੈਂਦੇ ਨੇ, ਦੋਸਤ ਕਾਰ ਨਾਲ ਦੋ, ਸਕੂਟਰਾਂ ਤੋਂ ਲੜ ਪੈਂਦੇ ਨੇ। ਅਸੀਂ ਉਤਰੇ ਦੇ ਉਤਰੇ ਇਕੱਠੇ ਆ, ਪਿਆਰ ਆ ਸਾਡਾ ਯਾਰੀ 'ਚ।
ਅੱਛਾ ਬਾਈ, ਤੁਹਾਡਾ ਕੀ ਨਾਮ ਹੈ ਜੀ?
ਅਮਨਦੀਪ ਸਿੰਘ।
ਅਮਨਦੀਪ ਬਾਈ, ਤੁਸੀਂ ਪੜ੍ਹੇ ਕਿੰਨਾ ਕੁ?
ਮੈਂ ਤਾਂ ਪਲੱਸ 2 ਕੀਤੀ ਸੀ ਭਰਾ, ਉਹ ਤੋਂ ਬਾਅਦ ਚ ਘਰ ਦੇ ਕੰਮ ਕਰਨ ਲੱਗ ਗਿਆ ਸਾਂ।
ਇਹਦਾ ਬਹੁਤ ਵੱਡੀ ਵੱਡੀ ਕਹਾਣੀ ਆ ਬਾਈ, ਪੂਰੀ ਸੱਚ ਦੱਸ।
ਮੈਂ ਥੋੜ੍ਹਾ ਜਿਹਾ ਜ਼ਿਆਦਾ ਅੱਗੇ
ਇਹਦਾ ਬਹੁਤ ਮਤਲਬ ਕਿ ਇਹਦੇ ਬੰਦੇ ਦੀ
ਦੱਸੋ ਫਿਰ ਸਾਨੂੰ ਹੁਣ, ਕਿਉਰਿਓਸਿਟੀ ਪੈਦਾ ਕਰਤੀ।
ਬਸ ਬਸ ਹਾਲਾਤ ਹੀ ਇਦਾਂ ਦੇ ਹੋ ਗਏ ਸੀ ਵੀ ਅਜੇ ਕਾਲਜਾਂ 'ਚ ਲੱਗੇ ਸੀ, ਬਾਅਦ 'ਚ ਹੋਰ ਪਾਸੇ ਪੈ ਗਏ।
ਅੱਛਾ ਜੀ।
ਸਾਡਾ ਸਿਸਟਮ ਇਦਾਂ ਦਾ ਹੈਗਾ, ਲੋਕ ਇਦਾਂ ਦੇ ਮਿਲਣ ਲੱਗ ਗਏ।
ਇਹ ਉਲਝ ਗਿਆ ਛੋਟੇ ਹੁੰਦੇ, ਜਦੋਂ ਕਤਲ ਹੋ ਗਿਆ ਸੀ, ਸੱਚ ਦੱਸ ਦੇ ਸਾਰਾ ਕੁਝ ਬੇਵਜ੍ਹਾ ਉਲਝ ਗਿਆ ਬੰਦਾ।
ਛੋਟੇ ਹੁੰਦੇ ਉਲਝ ਗਿਆ ਸੀ ਵੀ, ਬਸ ਕਤਲ ਹੋ ਗਿਆ ਉਹ ਛੋਟੇ ਹੁੰਦੇ ਲੈ ਵੀ ਜ਼ਮੀਨਾਂ ਦੇ ਰੌਲੇ ਚੱਲਣ ਲੱਗ ਗਏ।
ਹਾਂਜੀ।
ਉੱਥੋਂ ਇਹੋ ਜਿਹੇ ਉਲਝੇ, ਬਾਅਦ 'ਚ ਅੱਗੇ ਸਰਕਾਰਾਂ ਨੇ ਹੋਰ ਉਲਝਾਇਆ। ਬਸ ਇੱਕ ਗਲਤੀ ਹੋਈ, ਉਸ ਤੋਂ ਬਾਅਦ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਬਹੁਤ, ਤੇ ਬਾਅਦ 'ਚ ਤੁਹਾਨੂੰ ਪਤਾ ਆਪਣੇ ਪੰਜਾਬ ਦਾ ਮਾਹੌਲ ਹੀ ਇਹੋ ਜਿਹਾ, ਜੇ ਕੋਈ ਬੰਦਾ ਸੁਧਰਨਾ ਚਾਹੇ ਉਹ ਹੋਰ ਉਲਝਦਾ ਜਾਂਦਾ, ਤੇ ਕਿਸਮਤ ਆਪਾਂ ਨੂੰ ਅੱਗੇ ਇਹੋ ਜਿਹੀ ਥਾਂ ਤੇ ਲੈ ਆਈ, ਬਸ ਉਲਝਦੇ ਗਏ। ਹੁਣ ਪਰਮਾਤਮਾ ਨੇ ਥੋੜ੍ਹੀ ਕਿਰਪਾ ਕੀਤੀ ਕਿਤੇ ਅੱਗੇ।
ਜ਼ਿੰਦਗੀ ਦੇ ਵਿੱਚ ਬਈ ਯਾਰਾਂ ਦੋਸਤਾਂ ਦੀ ਫਿਰ ਕਿੰਨੀ ਕੁ ਅਹਿਮੀਅਤ ਰਹੀ, ਕਿੰਨਾ ਕੁ ਨਾਲ ਖੜੇ?
ਯਾਰੀ ਦੋਸਤੀ ਦੀ ਅਹਿਮੀਅਤ ਦੀ ਗੱਲ ਕਰੀਏ, ਸਾਡੇ ਤੋਂ ਵੱਧ ਕੋਈ ਕਿਸੇ ਨੂੰ ਸਮਝ ਨਹੀਂ ਸਕਦਾ। ਜਿੰਨਾ ਅਸੀਂ ਯਾਰੀ ਦੋਸਤੀ 'ਚ ਇੱਕ ਦੂਜੇ ਦਾ ਸਾਥ ਦਿੱਤਾ ਆ, ਸਾਰੇ ਭਰਾ ਇਕੱਠੇ ਬੈਠੇ ਆ। ਸਾਡਾ ਇਹ ਮਤਲਬ ਨਹੀਂ ਹੈਗਾ ਯਾਰੀ ਦੋਸਤੀ ਲਾ ਲਈ ਜਾਂ ਘੁੰਮ ਲਿਆ ਜਾਂ ਕਿਸੇ ਨੂੰ ਖਾ ਲਿਆ। ਸਾਡਾ ਇਹ ਮਤਲਬ ਰਿਹਾ ਵੀ ਜੇ ਕਿਸੇ ਪਰਿਵਾਰ 'ਚ ਕੋਈ ਗੱਲਬਾਤ ਹੋ ਗਈ ਤਾਂ ਉਹਨਾਂ ਨਾਲ ਇੱਕ ਮੋਢੇ ਨਾਲ ਮੋਢਾ ਲਾ ਕੇ ਖੜੋ। ਅੱਜ ਕੱਲ੍ਹ ਦਾ ਕੀ ਹੈ ਵੀ ਜੇ ਕਿਸੇ ਦੇ ਨਾਲ ਜੇ ਕਿਸੇ ਦੇ ਨਾਲ ਆਪਾਂ ਯਾਰੀ ਦੋਸਤੀ ਲਾ ਲਈਏ, ਜੇ ਕਿਸੇ ਦੇ ਘਰੇ ਮੁਸੀਬਤ ਪੈ ਗਈ, ਅਗਲਾ ਫੋਨ ਚੱਕਣਾ ਬੰਦ ਕਰ ਦਿੰਦਾ।
ਬਹੁਤ ਦਲੇਰ ਬੰਦਾ ਸਾਡਾ।
ਪਰ ਸਾਡਾ ਇਹ ਨਹੀਂ ਰਿਹਾ। ਸਾਡੇ ਆਹ ਜਿਹੜੇ ਭਰਾ ਖੜ੍ਹੇ ਨੇ, ਅਸੀਂ ਅੱਧੀ ਰਾਤ ਨੂੰ ਵੀ ਇੱਕ ਫੋਨ 'ਤੇ ਹਾਜ਼ਰ ਹੁੰਦੇ ਹਾਂ। ਅਤੇ ਇਸ ਚੀਜ਼ ਦਾ ਸਾਨੂੰ ਦੁੱਖ ਵੀ ਲੱਗਦਾ ਜੋ ਅੱਜ ਸਾਨੂੰ ਲੋਕ ਮਿਲਦੇ ਨੇ, ਕਿੰਨੀ ਫੇਕ ਦੁਨੀਆ ਹੈ। ਬਸ ਸਾਰੇ ਇੰਜੋਇਮੈਂਟ ਦੇਖਦੇ ਨੇ ਵੀ ਜਿਹਦੇ ਕੋਲ ਚਾਰ ਪੈਸੇ ਹੈਗੇ ਨੇ ਉਹਦੇ ਨਾਲ ਤੁਰ ਲਓ। ਪਰ ਸਾਡਾ ਉਹ ਸਿਸਟਮ ਨਹੀਂ ਹੈਗਾ। ਅਸੀਂ ਆਪਣੀਆਂ ਜ਼ਿੰਦਗੀਆਂ ਖਰਾਬ ਕਰਕੇ ਆਪਣੀ ਯਾਰੀ ਦੋਸਤੀ ਖੱਟੀ ਅਤੇ ਆਪਣੇ ਪਰਿਵਾਰ ਖੱਟੇ ਨੇ, ਅਤੇ ਲੜੇ ਹਾਂ ਪਰਿਵਾਰਾਂ ਪਿੱਛੇ ਲੜੇ ਹਾਂ ਜਾਂ ਆਪਣੇ ਜ਼ਮੀਰ ਪਿੱਛੇ ਲੜੇ ਹਾਂ, ਅਤੇ ਕਦੇ ਗਲਤ ਕੰਮ ਜਾਂ ਨਸ਼ਾ ਪ੍ਰਮੋਟ ਕੀਤਾ ਹੋਏ ਕੋਈ ਵੀ ਇਹੋ ਜਿਹਾ ਕਦੇ ਸਾਨੂੰ ਨਾ ਲੋਕ ਇਹੋ ਜਿਹੇ ਚੰਗੇ ਲੱਗਦੇ, ਨਾ ਇਹੋ ਜਿਹਾ ਕੰਮ ਕਦੇ ਕਰੀਏ। ਸਾਰੇ ਭਰਾ ਆਪਾਂ ਨੂੰ ਭਰਾਵਾਂ ਵਾਂਗੂ, ਜੇ ਆਪਾਂ ਕਿਸੇ ਦੇ ਧੀ ਪੁੱਤ ਨੂੰ ਗਲਤ ਪਾਸੇ ਲਾਵਾਂਗੇ ਤਾਂ ਉਹ ਸਾਰੀਆਂ ਗੱਲਾਂ ਆਪਣੇ ਅੱਗੇ ਆਉਣਗੀਆਂ।
ਖੇਤੀ ਨਾਲ ਬਾਈ ਕਿੰਨਾ ਕੁ ਪਿਆਰ ਆ ਆਪਦੀ?
ਖੇਤੀ ਨਾਲ ਵੀਰੇ, ਖੇਤੀ ਦੇ ਸਿਰ 'ਤੇ ਹੀ ਤੁਰੇ ਫਿਰਦੇ ਆ ਹੁਣ, ਹੋਰ ਤਾਂ ਕੋਈ ਕੰਮ ਨਹੀਂ। ਹੁਣ ਸਾਨੂੰ ਕਿਹੜਾ ਸਰਕਾਰ ਨੇ ਕੋਈ ਨੌਕਰੀਆਂ ਦਿੱਤੀਆਂ, ਉਲਟਾ ਕੇਸ ਪੈ ਗਏ ਸਾਰਾ ਕੁਛ। ਉਹ ਖੇਤੀ ਦੇ ਸਿਰ 'ਤੇ ਹੀ ਤੁਰੇ ਫਿਰਦੇ ਆ। ਜਿਹੜੇ ਮਾਂ ਪਿਓ ਆਪਣੇ ਖੇਤੀਬਾੜੀ ਕਰਦੇ ਆ ਜਾਂ ਭਰਾ ਕਰਦੇ ਆ ਆਪਣਾ, ਉਹਦੇ ਸਿਰ 'ਤੇ ਹੀ ਸਾਰਾ ਕੁਝ। ਜੱਟਾਂ ਜ਼ਮੀਨਾਂ ਹੀ ਹੁੰਦੀਆਂ ਨੇ, ਬਸ ਉਹਦੇ ਸਿਰ 'ਤੇ ਹੀ ਤੁਰੇ ਫਿਰਦੇ ਆ।
ਵੱਡਾ ਭਾਈ ਹੈਗਾ ਬਾਈ?
ਨਹੀਂ, ਵੱਡਾ ਨਹੀਂ, ਛੋਟਾ ਹੈ।
ਛੋਟਾ ਹੈ।
ਹਾਂ ਹਾਂ।
ਕਿੰਨਾ ਕੁ ਪਿਆਰ ਕਰਦੇ ਹੋ?
ਹੁਣ ਫੈਮਿਲੀ ਨਾਲ ਪਿਆਰ ਸਾਰਿਆਂ ਦੇ, ਭਰਾਵਾਂ ਨੂੰ ਪਿਆਰ ਤਾਂ ਕਰੀਦੇ ਆ ਹੁਣ।
ਉਹਨੂੰ ਕਿਤੇ ਨਾ ਕਿਤੇ ਸਹੀ ਰਸਤੇ ਤੇ ਗਾਈਡ ਕਰੀਦਾ ਵੀ ਇੱਧਰ ਨਹੀਂ ਇੱਧਰ ਤੁਰ ਲਾ।
ਬਸ ਉਹਨੂੰ ਆਪਾਂ ਹੀ ਗਾਈਡ ਕਰਨਾ, ਪਰ ਹੋਰ ਕਿਹਨੇ ਕਰਨਾ? ਭਰਾ ਹੀ ਕਰਦੇ ਨੇ, ਭਰਾ ਪਿਓ ਵੀ ਹੁੰਦੇ ਨੇ, ਸਾਰਾ ਕੁਝ ਹੁੰਦੇ ਨੇ ਪਰਿਵਾਰ, ਆਪਾਂ ਪਰਿਵਾਰ ਨੂੰ ਸਾਂਭਦੇ ਹਾਂ।
ਬਚਪਨ ਬਾਈ ਕਿੰਨਾ ਕੁ ਯਾਦ ਆਉਂਦਾ?
ਬਚਪਨ ਹੀ ਸਹੀ ਸੀ ਭਰਾਵਾ, ਉਦੋਂ ਬਾਅਦ ਤੇ ਬਚਪਨ ਹੋਰ ਜ਼ਿੰਦਗੀ ਤੇ ਦੇਖੀ ਨਹੀਂ। ਅੱਧੀ ਉਮਰ ਤਾਂ ਹੁਣ ਜੇਲ੍ਹ 'ਚ ਲੰਘ ਗਈ, ਤੇ ਹੁਣ ਅੱਗੇ ਪਤਾ ਨਹੀਂ ਪਰਮਾਤਮਾ ਕੀ ਚਾਹੁੰਦਾ। ਅਸੀਂ ਤਾਂ ਕਹਿੰਦਾ ਵੀ ਜਿਹੜੀ ਅੱਗੇ ਜ਼ਿੰਦਗੀ ਹੈ ਵਧੀਆ ਹੋਏ ਆਪਣੀ, ਹੈ ਨਾ।
ਚੰਗੀ।
ਹਾਂ, ਸਾਰੀ ਜਵਾਨੀ ਜੇਲ੍ਹ 'ਚ ਲੰਘ ਗਈ, ਹੁਣ ਬਚਪਨ ਕਿੱਥੇ ਰਹਿ ਗਿਆ? ਬਚਪਨ ਹੀ ਸੀਗਾ ਸਾਡੇ ਬੱਲੇ ਤਾਂ, ਉਹੀ ਰਹੂਗਾ ਨਾ, ਉਹੀ ਯਾਦ ਆਉਂਦਾ ਹੈ ਨਾ, ਉਹੀ ਪਿਆਰ ਆਉਂਦਾ। ਜਿਹੜੇ ਪੁਰਾਣੇ ਯਾਰ ਸੀ ਉਹੀ ਯਾਰ ਨੇ। ਨਵਾਂ ਤੇ ਬੰਦਾ 10 ਕੁ ਦਿਨ ਰੁਕਦਾ ਹੈ, 10 ਦਿਨਾਂ ਬਾਅਦ ਉਹ ਕਿਸੇ ਹੋਰ ਨਾਲ ਖੜਾ ਹੁੰਦਾ, ਫਿਰ ਤੁਹਾਨੂੰ ਪਤਾ ਹੀ ਉੱਥੇ ਨਾ ਕੋਈ ਗੱਲ ਕਰਨ ਨੂੰ ਦਿਲ ਕਰਦਾ, ਨਾ ਕੋਈ ਰਿਸ਼ਤਾ ਬਣਦਾ।
ਸੋ ਅੱਜ ਦਾ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ ਜੀ ਜਰੂਰ ਸਾਨੂੰ ਦੱਸੋ। ਪੰਜਾਬ ਦੇ ਕਿਸਾਨਾਂ ਦੇ ਖੇਤੀ ਬਾਰੇ ਗੱਲਾਂ ਬਾਤਾਂ ਕੀਤੀਆਂ, ਬਾਈ ਹੋਰੀ ਮਿਲੇ ਸੀ, ਬੜੀ ਮੈਚੁਰ ਜਿਹੀਆਂ ਗੱਲਾਂ ਬਾਤਾਂ ਕੀਤੀਆਂ ਨੇ। ਇਦਾਂ ਦੇ ਪਿਆਰੇ ਭਰਾਵਾਂ ਦੇ ਨਾਲ ਹੋਰ ਤੁਹਾਨੂੰ ਮਿਲਾਉਂਦੇ ਰਵਾਂਗੇ, ਕਾਲਜ ਦੀਆਂ ਯਾਦਾਂ, ਬਚਪਨ ਦੀਆਂ ਯਾਦਾਂ ਨੂੰ ਯਾਦ ਕਰਵਾਉਂਦੇ ਰਵਾਂਗੇ। ਹੁਣ ਦਵੋ ਜੀ ਸਾਨੂੰ ਇਜਾਜ਼ਤ, ਫਿਰ ਤੋਂ ਉਹੀ ਗੱਲ, ਜੇਕਰ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਸਾਡਾ ਪ੍ਰੋਗਰਾਮ ਕਰਾਉਣਾ ਚਾਹੁੰਦੇ ਤਾਂ ਨੀਚੇ ਦਿੱਤੇ ਨੰਬਰਾਂ ਦੇ ਉੱਤੇ ਕੰਟੈਕਟ ਕਰ ਲਓ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਜਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ।